ਲਓ ਜੀ, ਅੱਜ ਆਪਾਂ ਪਹੁੰਚ ਗਏ ਭੌਰਲੇ ਪਿੰਡ, ਸਮਰਾਲੇ ਇਲਾਕੇ ਦਾ ਪੈ ਜਾਂਦਾ ਨਾ ਪਿੰਡ ਇਹ।
ਹਾਂ ਵੀਰੇ।
ਤੇ ਅੱਜ ਆਪਾਂ ਕਰਦੇ ਆਂ ਗੱਲ ਬਾਈ ਪਰਬੇ ਧੂਰਕੋਟ ਹੈ ਨਾ, ਇਹਨੂੰ ਪੁੱਛਦੇ ਆਂ ਵੀ ਕਦੋਂ ਇਹਨੇ ਕਬੱਡੀ ਖੇਡਣੀ ਸ਼ੁਰੂ ਕਰੀ ਤੇ ਵੀ ਹੁਣ ਤੱਕ ਕੀ ਕੀ ਪ੍ਰਾਪਤੀਆਂ, ਕੀ ਕੀ ਜਿੱਤਿਆ ਵਾ, ਸਾਰਾ ਪੁੱਛਦੇ ਆਂ। ਬਾਕੀ ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਨਾ, ਸ਼ੇਅਰ ਕਰਿਓ ਤੇ ਬਾਕੀ ਇਹ ਨਾ ਲਾਈਕ ਕਰਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ, ਤੇ ਬਸ ਕਮੈਂਟ ਕਰਕੇ ਦੱਸਿਓ ਬਾਕੀ। ਹੋਰ ਬਈ ਪਰਬੇ, ਕੀ ਹਾਲ ਚਾਲ ਹੈ ਭਰਾ?
ਠੀਕ ਆ ਵੀਰੇ, ਤੁਸੀਂ ਦੱਸੋ।
ਤੇ ਆਪਣਾ ਜਿਹੜਾ ਤੁਸੀਂ ਕਬੱਡੀ ਦਾ ਸਫ਼ਰ ਆ ਤੇ ਕਦੋਂ ਸਟਾਰਟ ਕੀਤਾ ਤੇ ਵਜਨੀ ਪਹਿਲਾਂ ਕਿਹੜੀ ਕਿਹੜੀ ਖੇਡੀ, ਮਾੜਾ ਪਾਓ ਵੇਰਵਾ ਭਰਾ।
2010 ਤੋਂ ਵੀਰੇ, 2010 ਤੋਂ ਸ਼ੁਰੂ ਕਰੀ।
ਅੱਛਾ, ਹਾਂਜੀ ਵੀਰੇ।
ਵੇਟ ਸਾਰੇ ਹੀ ਖੇਡਿਆ ਵੀਰੇ ਆਪਾਂ।
ਤੇ ਤਕਰੀਬਨ ਕਿੰਨੇ ਜਿਹੜਾ ਸਟਾਰਟਿੰਗ weight ਸੀ, ਕਿਤੋਂ ਕਰਿਆ ਸਟਾਰਟ?
28 ਕਿੱਲੋ ਤੋਂ।
28 ਕਿਲੋ ਤੋਂ।
28, 32, 37 ਸਾਰੀਆਂ ਖੇਡੀਆਂ ਜਾਂਦੀਆਂ ਵੀਰੇ।
ਠੀਕ ਹੈ ਭਰਾ।
ਹਾਂ ਵੀਰੇ।
ਤੇ ਬਾਕੀ ਆਪਣੇ ਦੂਜੇ ਕੀ ਕਹਿੰਦੇ ਆ, ਫਿਰ ਆਪਾਂ ਬੈਸਟ ਵੀ ਕੀ ਕੁਛ ਜਿੱਤੇ ਹੁਣ ਤੱਕ ਭਰਾ?
ਬੈਟ ਦੋ ਮੋਟਰਸਾਈਕਲ ਜਿੱਤ ਲਏ ਵੀਰੇ।
ਅੱਛਾ ਵੀਰੇ,
ਐਲ ਲੀੜੀਆਂ 11 ਨਗਦੀ ਇਨਾਮ।
ਓਕੇ।
ਬਹੁਤ ਕੁਝ ਜਿੱਤ ਲਿਆ ਬਾਬੇ ਨੇ, ਬਹੁਤ ਕੁਝ ਜਿੱਤਾਤਾ ਵੀਰੇ।
ਤੇ ਜਿਹੜਾ ਸਭ ਤੋਂ ਪਹਿਲਾਂ ਮੋਟਰਸਾਈਕਲ ਜਿੱਤਦਾ ਵਾ, ਤੇ ਉਹ ਕਿਹੜੀ ਵਜਨੀ 'ਚ ਜਿੱਤਿਆ ਕਿ ਆਪਾਂ ਓਪਨ 'ਚ?
ਨਹੀਂ ਨਹੀਂ, ਉਹ ਓਪਨ ਚ ਵੀਰੇ, ਕਲਾੜੋਂ।
ਕਲਾੜੋਂ। ਤੇ ਉਹ ਜਾਣੀ ਕਿ ਉਹ ਕੁ ਦਿਨਾਂ ਦੇ ਵਿੱਚ ਜਦੋਂ ਤੁਸੀਂ ਉੱਠੇ ਉੱਠੇ ਹੋ, ਕੁਆਟਰ ਸੈਮੀ ਮੈਚ ਬਹੁਤ ਹਰੇ ਹੋ ਹਨਾ, ਉਦੋਂ ਬਾਅਦ ਜਦੋਂ ਮੋਟਰਸਾਈਕਲ ਜਿੱਤਿਆ ਨਾ।
ਹਾਂ, ਬਹੁਤ ਹਰਿਆ ਵੀਰੇ, ਬਹੁਤ ਹਾਰਦੇ ਰਹੇ ਬਹੁਤ। ਹਾਂ,
ਤੇ ਬਾਕੀ ਆਪਣੀ ਕਹਿੰਦੇ ਆ ਵਜਨੀ 'ਚ ਕਿੱਥੋਂ ਜਿੱਤੇ ਐਤਕੀ?
ਇਹ ਤੋਂ ਪਿਛਲੇ ਸਾਲ ਜਿੱਤੇ ਜਰਗ ਵੀਰੇ।
ਜਰਗ। ਠੀਕ ਹੈ।
ਵਜਨ 63 64 ਕਿਲੋ ਜੀ ਜਿੱਤੇ ਆਪਾਂ ਪਹਿਲਾਂ ਮੋਟਰਸਾਈਕਲ ਜਿਹੜੇ ਜਿੱਤੇ ਸੀ।
ਇੱਕ ਸਾਂ ਮੈਨੂੰ ਉਹ ਤੂੰ ਨਾ ਆਪਾਂ ਆਫ ਕੈਮਰਾ ਗੱਲ ਵੀ ਕਰਦੇ ਸੀ ਜਿੱਦਣ ਤੁਸੀਂ ਉੱਥੇ ਜਰਗ ਮੈਚ ਜਿੱਤੇ ਹੋ, ਵੀ ਪਹਿਲਾਂ ਕੀ ਵੀ ਖੇਡਣਾ ਨਹੀਂ ਸੀ ਮੈਚ, ਕੀ ਸਕਦਾ ਸੀ?
ਹਾਂ ਵੀਰੇ। ਦੋਨੇ ਹੀ ਟੂਰਨਾਮੈਂਟ ਨਹੀਂ ਖੇਡਣੇ ਸੀ ਵੀਰੇ ਆਪਾਂ।
ਅੱਛਾ, ਕੀ ਗੱਲ ਕੀ ਸੀ ਮਤਲਬ?
ਬਸ ਉਹੀ ਮਿਹਨਤ ਨਹੀਂ ਲਾਈ ਸੀ ਜਰਗ ਵੇਲੇ ਤਾਂ।
ਅੱਛਾ
ਉਦੋਂ ਪਹਿਲਾਂ ਲਾਈ ਸੀ, ਕਲਾੜ ਵੇਲੇ ਅਸੀਂ ਮੈਚ ਵਾਲੇ ਹਰੇ ਸੀ।
ਅੱਛਾ,
ਉਹੀ ਅਸੀਂ ਕਿਹਾ ਨਹੀਂ ਯਾਰ ਖੇਡਣਾ ਨਹੀਂ। ਜਿੰਨੀ ਵਾਰੀ ਮੈਂ ਆਏ ਗਿਆ ਵੀ ਨਹੀਂ ਖੇਡਣਾ, ਉੱਥੇ ਮੈਂ ਬੈਸਟ ਹੀ ਨਿਕਲਿਆ।
ਇਹ ਵੀ ਇਹਨੂੰ ਲੱਕ ਹੀ ਕਹਿ ਲਈਏ, ਕਿਸਮਤ ਹੀ ਕਹਿ ਲਈਏ।
ਹਾਂ, ਕਿਸਮਤ ਹੀ ਆ ਵੀਰੇ, ਬਾਬੇ ਨੇ ਜਿਹੜਾ ਕੋਈ ਲਿਖਤਾ ਉਹ ਦੇਣਾ ਹੀ ਆ ਯਾਰ।
ਸਹੀ ਆ, ਜਾਣੀ ਕਿ ਵੀ ਜਿੱਦਣ ਮਨ ਹੁੰਦਾ ਸੀ ਵੀ ਅੱਜ ਆਪਾਂ ਖੇਡਣਾ ਨਹੀਂ ਹੈਗਾ, ਤੇ ਉਦਣ ਜਾਣੀ ਬਾਬੇ ਦੀ ਕਿਰਪਾ ਨਾਲ ਬੈਸਟ ਹੀ ਨਿਕਲਿਆ ਹੈ।
ਹਾਂ, ਆ ਪਿਛਲੇ ਪਿਛਲੇ ਵਾਲੇ ਕੁੰਭ ਪਹਿਲਾਂ ਮੈਂ ਕੌਡੀਆਂ ਪਾਈ ਗਿਆ, ਬਾਅਦ ਚ ਫਾਈਨਲ ਚ ਮੈਂ ਬੈਸਟ ਆ।
ਹਾਂ ਠੀਕ ਆ। ਤੇ ਜਦੋਂ ਤੁਸੀਂ ਪਹਿਲਾਂ 75 ਖੇਡੇ ਹੋ ਹਨਾ, ਤੇ ਉਹਦੇ ਕਿੰਨੇ ਟੂਰਨਾਮੈਂਟ ਖੇਡੇ ਤੇ ਕਿੰਨੇ ਜਿੱਤੇ?
ਹਾਂ ਵੀਰੇ।
ਉਹ ਸੀਜ਼ਨ ਕਿਹੜਾ ਸੀਜ਼ਨ ਸੀਗਾ, ਉਹ ਕਿੰਨਾ ਸੰਨ ਸੀਗਾ ਮਤਲਬ?
ਉਹ 19 ਹੋਊ ਵੀਰੇ, 19 ਜਾਂ 20।
2019, 19 20
ਹਾਂ, ਅਸੀਂ 80 ਕੁ ਮੈਚ ਖੇਡੇ ਸੀ, 75 75 ਜਿੱਤ ਗਏ ਸੀ।
ਉਹਦੇ ਵਿੱਚ।
ਹਾਂ, ਉਹ ਵੀ ਸੱਟ ਸੁੱਟ ਲੱਗੀ ਤੇ ਹਾਰ ਹੁਰ ਗਏ ਤਾਂ ਕੀ ਕਹਿਣਾ, ਨਹੀਂ ਇੰਨੇ ਜਿੱਤ ਗਏ ਸੀ।
ਹਾਂ ਠੀਕ। ਉਹ ਉਹਦੇ ਵਿੱਚ ਕਿਤੇ ਪਿੰਡ ਦੀ ਖੇਡਦਾ ਸੀ?
ਨਹੀਂ ਨਹੀਂ, ਪੱਕਾ ਹੀ ਸੰਘੈਣ ਚ ਵੀਰੇ, ਪ੍ਰਦੀਪ ਚੀਨੇ ਉਹਨਾਂ ਨਾਲ ਹੀ ਆਪਣੇ, ਉਹਨਾਂ ਨਾਲ ਹੀ ਵੀਰੇ।
ਅੱਛਾ, ਸੰਘੈਣ ਪ੍ਰਦੀਪ ਨਾਲ, ਚੀਨੇ ਹੋਣਾ। ਠੀਕ ਹੈ ਠੀਕ ਹੈ ਠੀਕ। ਤੇ ਫਿਰ ਉਸਤਾਦ ਮੈਚ ਬਹੁਤ ਘੱਟ ਖੇਡਿਆ ਮੈਂ ਦੇਖਿਆ ਪਿਛਲੇ ਸਾਲ ਵੀ, ਐਤਕੀ ਵੀ, ਕੀ ਚੱਕਰ ਪੈ ਗਿਆ?
ਗੋਡੇ ਤੇ ਸੱਟ ਸੀਗੀ ਵੀਰੇ, ਖੇਡਾਂਗੇ ਐਤਕੀ।
ਅੱਛਾ
ਆਪਾਂ ਮੋਹਾਲੀ ਚ ਪੱਕਾ ਹੀ ਖੇਡਦੇ ਆ, ਜਿਹੜਾ ਜਰਗ ਮੋਟਰਸਾਈਕਲ ਜਿੱਤੇ ਆਪਣੇ ਨਾਲ ਗੋਪੀ ਮੋਹਾਲੀ ਵਾਲਿਆਂ ਨਾਲ ਹੀ ਓਪਨ ਦਾ 75 ਪ੍ਰਦੀਪ ਉਹਨਾਂ ਨਾਲ ਹੀ।
ਅੱਛਾ, ਓਕੇ, ਠੀਕ ਆ।
ਐਤਕੀ ਓਪਨ ਹੀ ਖੇਡਾਂਗੇ ਵੀਰੇ।
ਲੈ ਬਾਈ ਤੁਹਾਨੂੰ ਗੋਪੀ ਮਲਾਉਣੇ ਜਿਹੜਾ ਜਰਗ ਜਿੱਤਿਆ ਸੀਗਾ, ਬੈਸਟ ਰੇਡਰ ਬਣ ਗਿਆ।
ਆਹ ਗੋਪੀ ਵੀ ਆ ਵਿੱਚ ਵਿਚਾਰਾ। ਹੋਰ ਵੀਰੇ ਕਿਵੇਂ ਆ?
ਉਹ ਠੀਕ ਆ ਭਰਾ, ਹੋਰ ਸੈੱਟ ਆ?
ਐਨ ਵਧੀਆ, ਐਨ ਵਧੀਆ ਵੀਰੇ।
ਉਦਣ ਫਿਰ ਕਿਵੇਂ ਰਿਹਾ ਪ੍ਰਦਰਸ਼ਨ, ਕਿਵੇਂ ਟੀਮ ਬਣਾ ਕੇ ਲੈ ਕੇ, ਮੌਕੇ ਤੇ ਬਣਾ ਕੇ ਲੈ ਕੇ, ਕਿਵੇਂ ਦੱਸ ਮਾੜਾ ਜਿਹਾ।
ਬਸ ਮੌਕੇ ਤੇ ਲਾ ਲਾ ਯਾਰ।
ਮੌਕੇ ਤੇ ਹੀ ਜਿੰਮ ਜੁੰਮ ਲਾ ਕੇ ਹਟੇ ਪੂਰੀ ਫੁੱਲ।
ਜਿੰਮ ਲਾ ਕੇ ਹਟੇ ਆ।
ਹਾਂ।
ਮੈਂ ਕਿਹਾ ਕੱਲੇ ਨੂੰ ਪਾਉਣੀ ਪੈਣੀ ਆ ਤੇ ਮੋਟਰਸਾਈਕਲ ਜਿੱਤਣਾ। ਕਹਿ ਕੇ ਜਿੱਤੇ ਉਦਣ, ਬਾਬੇ ਨੇ ਜਿਤਾਇਆ।
ਠੀਕ ਆ।
ਬਹੁਤ ਖੁਸ਼ੀ ਯਾਰ, ਗੋਪੀ ਜਿੱਤਿਆ।
ਤੇ ਜਿਹੜਾ ਆਪਣਾ ਉਦੋਂ ਬੈਸਟ ਤੁਸੀਂ ਫਿਰ ਉੱਥੋਂ ਨਿਕਲਿਆ ਹੈ ਭਰਾ ਆਪਣੇ ਜਰਗ ਤੋਂ, ਉਹ ਵੀ ਪਹਿਲਾਂ ਹੀ ਸੀ ਤੇਰਾ ਵੀ ਵੀਰੇ?
ਹਾਂਜੀ ਵੀਰੇ। ਹਾਂ ਵੀਰੇ, ਪਹਿਲਾ ਮੋਟਰਸਾਈਕਲ ਸੀ।
ਮੋਟਰਸਾਈਕਲ ਸੀ ਬਜਨੀ ਦੇ ਵਿੱਚੋਂ ਹਨਾ?
ਹਾਂ ਹਾਂ ਵੀਰੇ, ਹਾਂ।
ਤੇ ਓਪਨ ਚ ਫਿਰ?
ਓਪਨ ਚ ਵੀ ਜਿੱਤਾਂਗੇ ਵੀਰੇ, ਮਿਹਰ ਕਰੂ ਰੱਬ, ਮਾਰਾਂਗੇ ਜ਼ੋਰ।
ਤੇ ਉਹ ਹਾਂ, ਉਹ ਤਾਂ ਕਰੂ ਹਨਾ, ਬਾਬੇ ਦੀ ਕਿਰਪਾ ਹਨਾ ਹੋਵੇ, ਆਪਾਂ ਤਾਂ ਕਹਿੰਦੇ ਭਰਾ ਹਨਾ ਹੋਰ ਵੀ।
ਬਾਕੀ ਓਪਨ ਦੇ ਵਿੱਚ ਵੀਰੇ ਐਲਈਡੀਆਂ ਊਂ ਕੈਸ਼ ਵਧੀਆ, ਆਪਾਂ ਬਹੁਤ ਜਿੱਤੇ ਆ ਵੀਰੇ ਮੈਚ।
ਹੂੰ। ਠੀਕ।
ਬਾਕੀ ਬੱਬਾ ਵੀਰਾ ਨਾਲ ਹੀ ਹੁੰਦਾ ਸੀਗਾ।
ਠੀਕ ਹੈ। ਹਾਂ।
ਅਸੀਂ ਪਿਛਲੇ 14 ਮੈਚ ਖੇਡੇ ਸੀਗੇ ਤੇ 12 ਮੈਚ ਜਿੱਤ ਗਏ ਵੀਰੇ।
ਅੱਛਾ। ਓਪਨ ਦੇ ਪਿੰਡ ਬਾਹਰ ਦੇ?
ਓਪਨ ਦੇ। ਹਾਂ ਵੀਰੇ, ਪਿੰਡ ਵਾਰ ਦੇ।
ਠੀਕ ਆ ਭਰਾ, ਚੱਲ ਨਾ ਵੀ ਐਕਟੀ ਫਿਰ ਹਲੇ ਕੋਈ ਆਪਣਾ ਬਾਹਰਲਾ ਬੂਰਲਾ ਟੂਰ?
ਹਾਂ, ਬਾਹਰਲਾ ਵੀਰੇ ਲੱਗਣਾ ਸੀਗਾ, ਥੋੜੀ ਸੱਟ ਵੱਜ ਗਈ ਸੀਗੀ ਤੇ ਉਹਦੇ ਕਰਕੇ ਨਹੀਂ ਲੱਗਿਆ।
ਓਕੇ।
ਬਾਕੀ ਆਪਣੇ ਭਰਾ ਰੰਮੇ ਦਾ ਲੱਗ ਗਿਆ ਵੀਰੇ,
ਰਮਨਾ ਦੀਸ਼ਾ ਦੋਨਾਂ
ਓਕੇ।
ਆਪਾਂ ਨੂੰ ਬਹੁਤ ਖੁਸ਼ੀ ਹੈ ਨਾ, ਦੀਸੇ ਦਾ ਲੱਗ
ਦਾ ਹੀ ਆ।
ਹਾਂ, ਚੱਲ ਹਾਂ।
ਗਿਆ, ਕਿਉਂਕਿ ਉਹਨਾਂ ਦਾ ਲੱਗ ਗਿਆ ਬਾਈ, ਆਪਣਾ ਲੱਗ ਗਿਆ,
ਹਾਂ,
ਹਾਂ, ਆਪਣੇ
ਇੱਕੋ ਹੀ ਗੱਲ ਹੈ।
ਹੁਣ ਇੱਕ ਉਮੀਦ ਜੀ ਜਾਗ ਪੈਂਦੀ ਹੈ ਨਾ ਪਲੇਅਰ ਨੂੰ ਹਨਾ।
ਹਾਂ, ਇਹ ਤਾਂ ਹੈ, ਇਹ ਤਾਂ ਹੈ।
ਪਿੰਡ ਦੀ ਟੀਮ ਚਲੀ ਗਈ ਯਾਰ, ਆਪਣੇ ਦੋ ਪਲੇਅਰ ਚਲੇ ਗਏ, ਸਾਨੂੰ
ਹਾਂ, ਸਹੀ ਗੱਲ ਆ।
ਹੂੰ।
ਅੱਧੇ ਚਲੇ ਗਏ।
ਹਾਂ, ਇਹ ਤਾਂ ਗੱਲ ਹੈ। ਤੇ ਬਾਕੀ ਆਪਣੇ ਦੂਜਾ ਚੱਲ ਹਨਾ, ਬਾਬਾ ਮਿਹਰ ਕਰੇ ਹਨਾ ਵੀ ਗੁੱਡ ਵਿਸ਼ੇਸ਼ ਅੱਜ ਵੀ ਤੁਸੀਂ ਹਨਾ।
ਜਵਾਨਾਂ ਤੋਂ ਨਹੀਂ ਯਾਰ ਭੱਜਣ ਵਾਲੇ ਅਸੀਂ, ਜਿਹਨੂੰ ਹਾਮੀ ਆ ਤਾਂ ਹਾਮੀ ਆ।
ਸਹੀ ਆ, ਓਕੇ ਆ ਕੰਮ।
ਉਹ ਕੰਮ ਨਹੀਂ ਵੀ ਬਾਅਦ ਚ ਸਾਡੀ ਪਿੰਡ ਦੀ ਵੀ ਬਣ ਗਈ, ਪਿੰਡ 'ਚ ਵੀ ਨਹੀਂ ਜਾਂਦੇ।
ਹਾਂ, ਵਿੱਚ ਮੈਂ ਦੇਖਿਆ ਵੀ ਪਲੇਅਰ ਕਈ ਵਾਰੀ ਜਵਾਨ ਕਰਕੇ ਮੁੱਕਰ ਜਾਂਦੇ ਆ ਨਾ।
ਹਾਂ ਯਾਰ, ਕਦੇ ਵੀ ਨਹੀਂ ਯਾਰ ਮੁੱਕਰੇ, ਕਦੇ ਵੀ ਨਹੀਂ।
ਬਾਈ ਆਪਣੇ ਕੋਲ ਉਹ ਕੰਮ ਨਹੀਂ ਵੀਰੇ, ਜਿਹਨੂੰ ਹੰਪੀ ਭਰਤੀ ਯਾਰ ਵੀਰੇ, ਅੱਜ ਤੱਕ ਕੋਈ ਵੀ ਪਲੇਅਰ ਕਹਿ ਦੇਵੇ ਵੀ ਹਾਂ ਗੋਪੀ ਨੇ ਹੰਪੀ ਘਰੇ ਭਰ ਕੇ ਜਵਾਬ ਦਿੱਤਾ ਹੋਵੇ।
ਆ ਗੋਪੀ ਲਾਡੀ ਲੂਡੀ ਹੁਣੀ ਜੱਸੋ ਵਾਲੀ ਆ ਵਿਚਾਰੇ, ਇਹਨਾਂ ਧੱਕੇ ਨਾਲ ਵੀ ਖੜਾ ਲੈਂਦੇ ਆ ਯਾਰ ਆਪਾਂ, ਜਿਹਨਾਂ ਪਿਆਰ ਆ।
ਹੂੰ। ਹਾਂ, ਸਹੀ ਆ।
ਆਪਾਂ ਨਹੀਂ ਕਿਸੇ ਨੂੰ ਜਵਾਬ ਦਿੱਤਾ। ਆਪ ਤਕੜੇ ਹੀ, ਜਿਹਨੇ ਮਰਜ਼ੀ ਕਹਿਣਾ, ਉਦੋਂ ਹੀ ਖੇਡ ਕੇ ਆਉਂਦੇ ਅਸੀਂ।
ਸਹੀ ਗੱਲ ਆ।
ਕੋਈ ਯਾਰ ਕੁਛ ਨਹੀਂ ਹੁੰਦਾ, ਆੜੀਆਂ ਨੇ, ਆੜੀਆਂ ਬਹੁਤ ਪਕੜੀਆਂ ਨੇ।
ਤੇ ਬਾਕੀ ਯਾਰ ਐਂ ਦੱਸ ਵੀ ਜਿਵੇਂ ਹੁਣ ਆਪਣੀ ਮਾਲਵੇ ਦੀ ਕੌਡੀ ਆ, ਕੀ ਵਿਚਾਰ ਹੈ ਇਹਦੇ ਬਾਰੇ ਤੇਰੇ?
ਯਾਰ ਮਾਲਵੇ ਵਾਲੇ ਪ੍ਰਮੋਟਰ ਆਪਣੇ ਝਾਕਦੇ ਨਹੀਂ ਆਪਣੇ ਬੰਦਿਆਂ ਵੱਲੀ।
ਹੂੰ। ਹੂੰ, ਵੀ ਸਪੋਰਟ ਨਹੀਂ ਕਰਦੇ।
ਸੁਰਖਪੁਰ ਚ ਹੁਣ ਉੱਠਿਆ ਜਵਾਕ, ਬਾਹਰ ਖੇਡਦੇ ਆ।
ਹੂੰ। ਉਹ ਜਿਹੜੇ ਜਾਦੇ ਨੇ ਹਨਾ ਲੈ ਕੇ ਗਏ ਐਤਕੀ ਹਨਾ ਜ਼ਿਆਦਾ।
ਹਾਂ, ਜਿਹੜੇ ਜਾਦਾ ਲੈ ਕੇ ਗਿਆ, ਚਾਹੇ ਮਲੇਸ਼ੀਆ ਲੈ ਗਿਆ, ਆਪਣੇ ਵਾਲੇ ਬੰਦੇ ਯਾਰ ਨਹੀਂ ਕਰਦੇ ਸਪੋਰਟ, ਬਹੁਤ ਘੱਟ ਕਰਦੇ ਆ।
ਹਾਂ। ਹਾਂ।
ਹੁਣ ਅਸੀਂ ਇੱਥੇ ਕੰਗੇ ਨਾਲ ਜਿੱਤੇ ਸੀ, ਸਾਨੂੰ ਬਥੇਰਿਆਂ ਨੇ ਕਿਹਾ ਵੀਰੇ ਗੱਲ ਕਰਾਉਣਾ ਕਰਾਉਣਾ, ਬਾਅਦ ਚ ਕੋਈ ਨਹੀਂ ਪੁੱਛਦਾ।
ਹੂੰ। ਸਹੀ ਹੈ। ਤੇ ਜਾਣੀ ਹਲੇ ਆਪਣੀ ਕਿਤੇ ਕੋਈ ਬਾਹਰਲੀ ਗੱਲ ਹੋਈ ਨਹੀਂ, ਕਹਿਣ ਦਾ ਭਾਵ ਵੀ ਆਹ ਕੰਨੀ ਵੀ ਆਪਣੀ ਹਨਾ ਮਾਲਵੇ ਦੀ ਕੌਡੀ ਪਿੱਛੇ ਆ।
ਨਹੀਂ ਨਹੀਂ ਵੀਰੇ। ਹਾਂ
ਹੁਣ ਬਈ ਆਪਣੇ ਗਰਮੀਆਂ ਦੇ ਮੈਚ ਚੱਲੀ ਜਾਂਦੇ ਆ ਹਨਾ, ਤੇ ਹੁਣ ਆਪਣੇ ਤੁਸੀਂ ਲਾ ਲਓ ਵੀ 6 6.5 ਵਾਲਾ ਜੇਤੂ ਦੇ ਦਿੰਦੇ ਆ ਵੀ ਟੀਮਾਂ ਆਪਣੀਆਂ ਕਮੇਟੀਆਂ ਕਿੰਨੀਆਂ 60 60 70 70 ਐਂਟਰ ਕਰ ਲੈਂਦੀਆਂ ਨੇ।
ਹਾਂ ਵੀਰੇ, ਕਰ ਲੈਂਦੇ ਵੀਰੇ, ਇੰਨੇ ਤਾਂ ਆਮ ਹੀ ਨੇ ਆਪਣੇ ਵੱਲੀ ਤਾਂ।
ਤੇ ਕੀ ਕਹਿਣਾ ਚਾਹੋਗੇ ਕਮੇਟੀਆਂ ਨੂੰ, ਕੀ ਸੁਨੇਹਾ ਤੁਹਾਡਾ?
ਯਾਰ ਆਪਣੇ ਵੱਲੀ ਇੱਕ ਤਾਂ ਟਾਈਆਂ ਨਹੀਂ ਪਾਉਂਦੇ ਵੀਰੇ, ਤਗੜੀ ਨਾਲ ਮਾੜੀ ਪੜਾਣੀ ਆ ਵੀ ਜੇ ਇੱਕ ਦੀ ਗਾਹਾਂ ਵਾਲੇ ਚਲੀ ਗਈ, ਉਹ ਵੀ ਸਿੱਧੀ ਪੜਾਣੀ ਆ।
ਹੂੰ। ਓਕੇ। ਹਾਂ, ਸਹੀ ਆ।
ਇਹਦਾ ਬਾਹਲਾ ਚੱਲਦਾ ਵੀਰੇ ਯਾਰ। ਇੱਕ ਸਾਲ ਅਸੀਂ 28 ਛੇਵੀਂ ਹਰੇ, ਆਹ 21 21 ਦੀ ਗੱਲ ਹੋਊ।
ਹੂੰ। ਓਕੇ।
ਸਰੇਆਮ ਜਦੋਂ ਪਹਿਲਾਂ ਮਾੜੇ ਸੀ, ਸਾਨੂੰ ਪਤਾ ਲੱਗ ਜਾਂਦਾ ਵੀ ਐ ਮੈਚ ਪਵਾਤਾ ਸਾਡਾ।
ਹਾਂ, ਵੀ ਸਿੱਧਾ ਹੀ ਤਕੜੀ ਨਾਲ ਮਾੜੇ ਬੰਦਿਆਂ ਦਾ
ਹਾਂ, ਸਿੱਧੇ ਹੀ ਪੜਾ ਦਿੰਦੇ ਹਾਂ। ਜਦੀ ਵੀਰੇ ਹਰ ਇੱਕ ਨਾਲ ਹੀ ਹੁੰਦੀ ਆ, ਚਾਹੇ ਮੈਂ ਆ ਚਾਹੇ ਕੋਈ ਵੀ ਆ, ਜਿਹੜਾ ਮਾੜਾ ਉਹਦੇ ਨਾਲ ਮੈਚ ਵੀਰੇ ਤਗੜਾ ਹੀ ਆਉਣਾ।
ਵੀ ਜਦੋਂ। ਹਾਂ,
ਕਦੇ ਦੇਖ ਲਈ ਚੰਗੀ ਨਾ ਚੰਗੇ ਤਾਂ ਨਹੀਂ ਆਉਣਾ।
ਸਹੀ ਸਹੀ ਗੱਲ। ਤੇ ਇੱਕ ਆ ਜਿਹੜੇ ਪੁਆਇੰਟ ਆ ਇਹ ਹੋਣੇ ਚਾਹੀਦੇ ਘੱਟੋ ਘੱਟ 15 16 ਤਾਂ ਦੇਣ ਹਨਾ,
ਇਹ ਯਾਰ ਹਾਂ, 15 ਤਾਂ ਹੋਣੇ ਹੀ ਚਾਹੀਦੇ ਵੀਰੇ।
ਹਾਂ, ਇੰਨੇ ਕੁ ਤਾਂ ਹੋਣੇ ਚਾਹੀਦੇ ਵੀਰੇ, ਹਾਂ।
ਵੀ ਜੇ ਚਾਰ ਜਾਫੀ ਆ ਉਹਨਾਂ ਨੂੰ ਇੱਕ ਇੱਕ ਟੱਚ, ਦੋ ਦੋ ਟੱਚ ਤਾਂ ਆਉਣ। ਹੁਣ ਕਈ ਵਾਰੀ।
ਸਾਰਾ ਸਾਲ ਲੰਘਦਾ ਯਾਰ ਇਸ ਮਿਹਨਤ ਚ, ਲਾ ਲਈ ਮਿਹਨਤ।
ਹੂੰ। ਹੂੰ।
ਉਧਰੋਂ ਰੈਫਰੀ ਕਹਿੰਦੇ ਜੀ 3 ਨੰਬਰ 4 ਨੰਬਰ, ਉਹ ਤਾਂ ਫਿਰ ਟਾਚ ਪਾ ਦਿਆ ਕਰਨ ਗੱਲੀ ਵੀ ਜਿੱਤ ਗਈ, ਜਿੱਤ ਗਈ।
ਹੂੰ। ਹੂੰ। ਵੀ ਜਿੱਤ ਗਈ, ਜਿੱਤ ਗਈ।
ਇਹ ਰੈਫਰੀ ਵਾਲਾ ਕਰਦੇ, ਕਮੇਟੀਆਂ ਵਾਲੇ ਘੱਟ ਕਰਦੀਆਂ ਸਰ।
ਸਹੀ ਆ।
ਰੈਫਰੀ ਕਹਿੰਦੇ ਬਈ ਉਹ ਆ।
ਆ ਜ਼ਰੂਰ ਵੀ ਹਨਾ ਇਹਨਾਂ ਦਾ ਧਿਆਨ ਦੇਣ ਕਮੇਟੀਆਂ ਵਾਲੇ ਹਨਾ।
ਨੰਬਰ ਤਾਂ ਚਾਹੀਦਾ 12 ਦਾ ਚਾਹੀਦਾ ਘੱਟੋ ਘੱਟ।
12, 12.5, 13 ਹਨਾ।
ਹਾਂ ਵੀਰੇ।
ਜਿਹਨੇ ਟੀਮਾਂ ਸੀਮਤ ਐਂਟਰ ਕਰ ਲੈਣ, 18 ਕਰ ਲੈਣ, 24 ਕਰ ਲੈਣ, ਵੀ ਥੋੜਾ ਸਾਰੇ ਚਲਾ ਲਿਆ ਕਰਨ, 11 ਵਜੇ ਚਲਾ ਲਿਆ ਕਰਨ, 12 ਵਜੇ ਚਲਾ ਲਿਆ ਕਰਨ।
ਹੁਣ ਦੇਖਦੇ ਹਾਂ ਆਪਾਂ ਟੂਰਨਾਮੈਂਟ ਕਰਾਵਾਂਗੇ ਨਵੀਆਂ ਟੀਮਾਂ ਦੇ।
ਮੈਚ। ਸਹੀ ਆ।
ਬਈ ਨਵਾਂ ਕੋਈ ਜਿੱਤੇ ਜਵਾਕ, ਬਹੁਤ ਖੁਸ਼ੀ ਹੁੰਦੀ ਯਾਰ।
ਵੀ ਨਵਿਆਂ ਨੂੰ ਮੌਕਾ। ਅੱਛਾ, ਪਿੰਡ?
ਪਿੰਡ ਕਰਾਵਾਂਗੇ।
ਜਿਵੇਂ ਹੁਣ ਇਹਨਾਂ ਲੀਗ ਚਲਾਈ ਸੀ, ਉਹ ਬਹੁਤ ਵਧੀਆ ਸੀ।
ਬਹੁਤ ਸੋਹਣੀ ਸੀ, ਹਾਂ।
ਉਹਦੇ ਵਿੱਚ ਬਹੁਤ ਮੁੰਡੇ ਉੱਪਰ ਆਇਆ ਨਾ ਥੱਲੇੋਂ ਦੇ ਲਾ।
ਉਹ ਜਿਹੜੀ ਆਪਣੀ ਆਹ ਚੱਲਦੀ ਸੀਗੀ।
ਲੀਗ ਚੱਲੀ ਆਪਣਾ ਰਮਨ ਆ ਯਾਰ, ਉਹ ਦੀਸ਼ਾ।
ਹਾਂ, ਉਹ ਚੋਂ ਹੀ ਗਿਆ ਨਾ ਬਾਈ ਹੁਣੀ ਉੱਠ ਕੇ। ਸਹੀ ਆ।
ਬੁੱਧੂ ਹੁਣੀ ਆਪਣੇ ਵਿਚਾਰੇ
ਬਾਕੀ ਹੋਰ ਵੀ ਬਹੁਤ ਨੇ ਨਵੇਂ ਬੰਦੇ, ਹਾਂ, 75 70 ਖੇਡਦੇ, ਉਹ ਸਾਰੇ ਉੱਪਰ ਖੇਡਣ ਲੱਗ ਗਏ।
ਸਾਰੇ ਗਏ ਯਾਰ, ਸੁੱਖਾ ਘਲੋਟੀ।
ਸਹੀ ਆ, ਉਹ ਚੋਂ ਖੇਡ ਕੇ ਨਾ।
ਹਾਂ, ਵਧੀਆ ਯਾਰ, ਵਧੀਆ ਹੋ ਗਏ ਉਹ, ਵਧੀਆ ਜੀ ਆ।
ਚੱਲ ਫਿਰ ਭਰਾ, ਅੱਜ ਵੀ ਖੇਡੋ ਹੈ, ਤੁਹਾਨੂੰ ਗੁੱਡ ਵਿਸ਼ੇਸ। ਬਾਕੀ ਫਿਰ ਆਪਾਂ ਮਿਲਦੇ ਆਂ ਹੈ।
ਧੰਨਵਾਦ।
ਓਕੇ ਭਰਾ ਹੈ।
ਓਕੇ ਵੀਰੇ।
ਓਕੇ।